ਡਿਸਟ੍ਰਿਕਟ ਸ਼ਹਿਰ ਕੋਲਦੇ ਵਿੱਚ ਅਸੀਂ ਐਫਆਰ ਦਰਜ ਕੀਤੀ ਸੀ 288 ਨੰਬਰ ਸਿਟੀ ਥਾਣੇ ਦੇ ਵਿੱਚ ਸਾਡੇ ਸੀਆਈਏ ਇਚਾਰਜ ਗੁਰਪ੍ਰੀਤ ਔਰ ਉਹਨਾਂ ਦੀ ਟੀਮ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਵਾਰ ਫਿਰ ਖੇਡ ਕਲਚਰ ਨੂੰ ਪੰਜਾਬ ਚ ਪਰਫੁੱਲਿਤ ਕਰਨ ਅਤੇ ਸੂਬੇ ਦੇ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੀ ਸ਼ੁਰੂਆਤ ਕੀਤੀ ਗਈ। ਖੇਡਾਂ ਵਤਨ ਪੰਜਾਬ ਦੀਆਂ 2024 ਸੀਜ਼ਨ 3 ਦੇ ਬਲੈਕ ਪਧਰੀ ਮੁਕਾਬਲੇ ਵਿੱਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕਸ, ਵਾਲੀਬਾਲ ਸਮੈਸਿੰਗ ਤੇ ਸ਼ੂਟਿੰਗ ਮੁਕਾਬਲੇ ਸਰਵਾਇਏ ਜਾ ਰਹੇ ਹਨ ਗੋਲੇ ਦੇ ਵਿੱਚ ਸਾਡੇ ਪਲੇਅਰਾਂ ਨੇ ਨਿਸ਼ਾਨੇਬਾਜ਼ੀ ਸਾਡੇ ਮੁੰਡੇ ਨੇ ਹਨਾ ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ ਇੱਦਾਂ ਪ੍ਰਤੀ ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲੇ ਰੱਖੂਗੀ ਔਰ ਜਿਨ੍ਹਾਂ ਨੂੰ ਨੌਕਰੀਆਂ ਵੀ ਇਹਨਾਂ ਨੂੰ ਤਰੱਕੀਆਂ ਵੀ ਨੌਕਰੀਆਂ ਕਈ ਵਾਰੀ ਨੌਕਰੀਆਂ ਮਿਲਿਆ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਹੈ ਕਿ ਹੁਣ ਮੈਨੂੰ ਕੀ ਮਿਲ ਜਾਊਗਾ ਤਰੱਕੀਆਂ ਵੀ ਦੇ ਮੰਗ ਕਿਹੜਾ ਵਤਨ ਪੰਜਾਬ ਦੀਆਂ ਸੀਜ਼ਨ 3 ਵਿੱਚ ਇਸ ਵਾਰ ਕੁੱਲ ਹੰਤੀ ਵੱਖ-ਵੱਖਡੇਡਾ ਸ਼ਾਮਿਲ ਕੀਤੇ ਗਏ ਹਨ ਇਹਨਾ ਹੀ ਨਹੀਂ ਇਸ ਵਾਰ ਜੇਤੂ ਖਿਡਾਰੀਆਂ ਲਈ 9 ਕਰੋੜ ਰੁਪਏ ਤੋਂ ਵੱਧ ਨਗਦੀ ਇਨਾਮੀ ਰਾਸ਼ੀ ਹੋਵੇਗੀ ਔਰ ਇਹਦੇ ਵਿੱਚ ਅਸੀਂ ਅਜੇ ਵਾਲੀਆਂ ਨਾਂ ਦਾ ਇੱਕ ਬੰਦੇ ਨੂੰ ਖੜਿਆ ਸੀਗਾ ਔਰ ਉਹਦੀ ਉਹਨਾਂ ਪ੍ਰੋਕਸੀਮੇਟਲੀ ਜਿਹੜੀ ਰਿਕਵਰੀ ਹੋਈ ਸੀ ਹਜ਼ਾਰਡਸ ਦੇ ਵਿੱਚ ਗੋਲੀਆਂ ਜਿਹੜੀਆਂ ਹੈਗੀਆਂ ਸੀਗੀਆਂ 30000 ਦੇ ਕਰੀਬ ਗੋਲੀਆਂ ਤੇ ਕੈਪਸੂਲ ਉਹਦੇ ਕੋਲ ਮਿਲੇ ਸੀਗੇ ਉਹਦੀ ਫਰਦਰ ਜਿਹੜੀ ਇਨਟੈਰੋਗੇਸ਼ਨ ਦੇ ਵਿੱਚ ਉਹਦੀ ਫਾਰਵਰਡ ਲਿੰਕਸ ਦੇ ਵਿੱਚ ਤੇ ਬੈਕਵਰਡ ਲਿੰਕ ਦੇ ਵਿੱਚ ਬੈਕਵਰਡ ਲਿੰਕ ਦੇ ਵਿੱਚ ਇੰਟਰ ਸਟੇਟ ਹੈਗਾ ਤੁਹਾਡਾ ਜਿਹੜਾ ਬੰਦਾ ਅਸੀਂ ਨਾਮਿਨੇਟ ਕੀਤਾ ਉਹ ਆਗਰ ਤੋਂ ਆ ਮਿਸਟਰ ਯਾਦਵ ਜੀ ਆਗੇ ਉਤੋਂ ਔਰ ਫਾਰਵਰਡ ਲਿੰਕ ਦੇ ਵਿੱਚੋਂ ਅਵਤਾਰ ਹੈਗਾ ਗੜਦੀਵਾਲ ਤੋਂ ਕਰਮਜੀਤ ਹੈਗਾ ਇਥੇ ਮਾਡਲ ਟਾਉਨ ਤੋਂ ਚੈਨਦੀਪ ਰਜਿੰਦਰ ਜਰਨ ਇਹ ਤਿੰਨੋਂ ਹੀ ਹੈਗੇ ਆ ਟਾਂਡੇ ਤੋਂ ਔਰ ਇਹਨਾਂ ਦੇ ਕੋਲੋਂ ਟੋਟਲ ਅਸੀਂ 21601 ਕੈਪਸੂਲ ਹੈ 28800 ਗੋਲੀਆਂ ਮਾਗ ਕੇ ਹੈਗੀਆਂ 5000 ਹੋਰ ਡਿਫਰੈਂਟ ਗੋਲੀਆਂ ਹੈਗੀਆਂ ਔਰ 10 ਲੱਖ ਦੇ ਕਰੀਬ ਜਿਹੜੀ ਡਰਗ ਮਨੀ ਕੁਝ ਅਜੇ ਤੋਂ ਮਿਲੀ ਸੀ ਤੇ ਕੁਝ ਇਹਦੇ ਤੋਂ ਲਈ ਸੀਗੇ ਆਪਣੇ ਤੋਂ ਜਿਹੜੇ ਟਾਂਡੇ ਵਾਲਾ ਇਹਗਾ 5 ਲੱਖ ਉਹਨਾਂ ਤੋਂ ਟਾਂਡੇ ਵਾਲਾ ਤਾਂ 5 ਲੱਖ ਜਿਹੜੀ ਸੀ ਅਜੇ ਦੇ ਕੋਲ ਔਰ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਗoing on ਹੈਗੀ ਆ ਔਰ ਜਿਹੜੇ ਇਹਦੇ ਫਾਰਵਰਡ ਲਿੰਕਸ ਹੈਗੇ ਆ ਔਰ ਬੈਕਵਰਡ ਲਿੰਕਸ ਹੈਗੇ ਆ ਇਹਨੂੰ ਅਸੀਂ ਡੈਡ ਐਂਡ ਤੱਕ ਲੈ ਕੇ ਜਾਵਾਂਗੇ ਤਾਂਕਿ ਜਿਹੜੀ ਇਸ ਨਸ਼ੇ ਦੇ ਕੈਪਸੂਲ ਤੇ ਗੋਲੀਆਂ ਖਾ ਕੇ ਸਾਡੇ ਨੌਜਵਾਨ ਬਰਬਾਦ ਹੋ ਰਹੇ ਆ ਉਹਨੂੰ ਅਸੀਂ ਖਤਮ ਕਰਦੇ। ਸਰੀ ਆਗਰੇ ਤੋਂ ਇਸ ਤਰ੍ਹਾਂ ਬੁਲਾਦੇ ਨੇ। ਇਹਨਾਂ ਦਾ ਜਿਹੜੀ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਵੀ ਕੋਰੀਅਰ ਦੇ ਥਰੂ ਆਪਣਾ ਜਿਹੜਾ ਹੈਗਾ ਅਜੇ ਇਹ ਕੋਰੀਅਰ ਕਰਦਾ ਸੀਗਾ ਉੱਥੋਂ ਆਗਰੇ ਵਾਲੇ ਬੰਦੇ ਨੇ ਇਹਦਾ ਫੋਨ ਤੇ ਲਿੰਕ ਸੀਗਾ ਇੰਟਰਨੈਟ ਕਾਲਿੰਗ ਹੈਗੀਆਂ ਔਰ ਉਹਦੇ ਦੌਰਾਨ ਹੀ ਉੱਥੋਂ ਪਾਰਸਲ ਕਰਕੇ ਇਹਨੂੰ ਸੈਂਡ ਕਰ ਦਿੰਦਾ ਸੀਗਾ ਅਸੀ ਔਰ ਇੱਥੋਂ ਇਹ ਪਾਰਸਲ ਵਾਲੇ ਨੂੰ ਆਪਣੀ ਰਸੀਦ ਦਿਖਾ ਕੇ ਉਹ ਪਾਰਸਲ ਆਪਣਾ ਲੈ ਲੈਂਦਾ ਸੀਗਾ ਜਿਹੜਾ ਕੋਰੀਅਰ ਆਉਂਦਾ ਸੀਗਾ ਫਿਰ ਕੀ ਹੈ ਕਿ ਕੋਈ ਗੈਂਗ ਸੀ ਕਿ ਜਾਂ ਕਿੰਨੇ ਕਰ ਦੇਖੋ ਗੈਂਗ ਹੀ ਹੋ ਗਏ ਨਾ 6 ਤਾਂ ਹੋ ਗਏ ਸਰ ਹੋਰ ਬੰਦੇ ਵੀ ਸਾਡੇ ਨਾਮਿਨੇਟ ਹੈਗੇ ਆ ਇੱਕ ਤਰ੍ਹਾਂ ਦਾ ਨੈਟਵਰਕ ਸੀਗਾ ਇਹ ਨਸ਼ੀਲੇ ਕੈਪਸੂਲ ਗੋਲੀਆਂ ਦਾ ਦੇਖੋ ਹਲੇ ਤੱਕ ਜਿਹੜੇ ਸਾਡੇ ਕੋਲ ਔਨ ਰਿਕਾਰਡ ਹੈਗੇ ਮੈਂ ਹਲੇ ਉਹਨਾਂ ਦਾ ਨਾਂ ਨਹੀਂ ਲਵਾਵਾਂਗਾ 2 ਤੋਂ 3 ਬੰਦੇ ਹੈਗੇ ਹੋਰ ਜਿਹੜੇ ਅਸੀਂ ਹਾਲੇ ਰੌਂਡ ਅਪ ਕਰਨੇ ਹੈਗੇ ਆ ਔਰ ਉਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਚ ਜਿੰਨਾ ਜਿੰਨਾ ਸਾਡੇ ਕੋਲ ਐਵਿਡੈਂਸ ਆਈ ਜਾ ਰਹੀ ਆ ਕਿਉਂਕਿ ਐਵਿਡੈਂਸ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਆ ਲਿੰਕ ਐਵਿਡੈਂਸ ਲਈ ਔਰ ਕਈ ਤਰ੍ਹਾਂ ਦੀਆਂ ਜਨਕਿ ਜੋ ਕਿਦਾਂ ਭਾਜੀ ਨੇ ਗੱਲ ਕੀਤੀ ਆ ਉਹ ਵਾਹਾਂ ਹੈਗੀਆਂ ਐਵਿਡੈਂਸ ਹੋਏਗੀ 100% ਆਪੇ ਕਰਦੇ ਅਜੇ ਤੇ ਪਰਚਾ ਹੈਗਾ ਕਰਮਜੀਤ ਤੇ ਵੀ ਹੈਗਾ ਰਜਿੰਦਰ ਤੇ ਵੀ ਹੈਗਾ ਸਾਰੇ ਕਾਨੂੰਨ ਦੇ ਅਧੀਨ ਪੂਰੀ ਰਚੂ ਇਹ ਜਿਹੜੀ ਇਹਦੀ ਇੰਟਰੋਗੇਸ਼ਨ ਆਈ ਹੈ ਅਪਰੋਕਸੀਮੇਟਲੀ ਇਹੇ ਦੇਰ ਤੋਂ 2 ਸਾਲ ਤੋਂ ਇਹ ਕੰਮ ਕਰ ਰਿਹਾ ਹੈ ਜਿਹੜੇ ਆਗਰਿਤ ਤੁੰਗਾਰੇ ਸੀ ਉਹਦੇ ਵੀ ਕੋਈ ਪੱਤ ਬਗਾਇਆ ਉਹ ਕਿਹੜੇ ਫਾਈਲ ਹੈ ਬਿਲਕੁਲ ਜੀ ਨਾਮਿਨੇਟ ਅਸੀਂ ਕੀਤਾ ਉਹ ਬੈਕਵਰਡ ਤੋਂ ਉਹਦੀ ਐਵੀਡੈਂਸ ਕਲੈਕਟ ਕਰ ਰਹੇ ਹਾਂ ਅਸੀਂ ਜਿਹੜੇ ਅਕਾਊਂਟਸ ਪੈਸੇ ਗਏ ਆ ਕੁਝ ਚਲੋ ਬੈਂਕਟਰੀਆਂ ਹੁੰਦੀਆਂ ਕੁਝ ਪ੍ਰੋਬਲਮਸ ਹੁੰਦੀਆਂ ਜਿਹੜੇ ਜਿਹੜੇ ਅਕਾਊਂਟਸ ਤੇ ਨੇ ਪੈਸੇ ਟ੍ਰਾਂਸਫਰ ਕੀਤੇ ਆ ਪਲੱਸ ਕੁਰੀਅਰ ਵਾਲੇ ਨੂੰ ਵੀ ਕਰਾਂਗੇ ਹੱਲੇ ਅਸੀਂ। ਕੁਰੀਅਰ ਵਾਲੇ ਨੂੰ। ਕੁਰੀਅਰ ਵਾਲੇ ਤੋਂ ਪੁੱਛਾਂਗੇ ਵੀ ਬਿਦਾਉਟ ਐਡਰੈਸ ਤੁਸੀਂ ਕਿਵੇਂ ਬਿਦਾਉਟ ਆਈਡੀ ਤੁਸੀਂ ਇੱਕ ਬੰਦਿਆ ਆਉਂਦਾ ਆ ਤੁਹਾਡਾ ਉੱਤੇ ਵੀ ਕਰਨ। ਬੜੇ ਫਿਰ ਸਪਲਾਈ ਕਰਦੇ ਸੀ ਕੋਈ ਲੋਕਲ ਦੁਕਾਨ ਵਾਲਾ ਵੀ ਪੜਿਆ ਜਾਂ ਗਾੜੀ ਦਾ ਕਰਵਾਉਂਦਾ। ਇਹ ਜਿਹੜਾ ਟਾਂਡੇ ਵਾਲਾ ਸ਼ਾਪ ਵਾਲਾ ਕਰੇ ਰੱਖਿਆ ਹੋਇਆ ਇਹਨਾਂ ਨੇ ਗਰਾਊਂਡ ਬਣਾਇਆ ਹੋਇਆ ਸੀ। ਜੇ ਕੋਈ ਗਾਹਕ ਜਾਂਦਾ ਸੀ ਘਰੋਂ ਨੂੰ ਚੱਕਾਂਦੇ ਸੀ। ਕਿਉਂਕਿ ਟਾਂਡੇ ਵਾਲੀ ਜਿਹੜੀ ਸਪਲਾਈ ਸੀ ਅਪ ਟੂ ਪੁਲੱਥ, ਬੇਗੋਵਾਲ ਤੱਕ ਸੀ। ਔਰ ਇਧਰ ਦਸੂਆ ਮਟੀਰੀਅਲ ਤੁਸ ਮੇਨ ਸਪਲਾਈਰ ਇਹ ਸੀਗਾ ਮੁੰਡਾ ਜਿਹੜਾ ਕਰਮਜੀਤ ਇਥੋਂ ਚੱਕਦਾ ਸੀ ਇਹਦੇ ਕੋਲ ਬਾਲੀ ਤੋਂ ਲੈਂਦਾ ਸੀ ਕਰਮਜੀਤ ਚੱਕ ਕੇ ਇਹਨਾਂ ਨੂੰ ਸਪਲਾਈ ਦੇਣ ਦਾ ਸੀਗਾ ਟਾਂਡੇ ਵਾਲਿਆਂ ਨੂੰ ਟਾਂਡੇ ਵਾਲੇ ਅੱਗੇ ਵੱਖ-ਵੱਖ ਦੁਕਾਨਾਂ ਤੇ ਸਪਲਾਈ ਕਰਦੇ ਸੀ ਥੈਂਕ ਯੂ ਟਰਾਈ ਸੀ ਵੀਡੀਓ ਵਿੱਚ ਐਮਐਲਏ ਜੀ ਰਾਜਾ ਜੀ ਦਾ ਰਾਈਟ ਹੈਡ ਹੈ ਉਹਦੀ ਇਨਵੋਲਵਮੈਂਟ ਹੈ ਦੇਖੋ ਜੇ ਜਿਹੜੀ ਵੀ ਮਰਜ਼ੀ ਹੋਵੇ ਸਰਕਾਰ ਵੱਲੋਂ ਕਲੀਅਰ ਹੈ ਤਾਂ ਮੈਂ ਤੁਹਾਨੂੰ ਹੋਣੀ ਕੀ ਕਹਿ ਸਕੀ ਹਟਿਆ ਕਿ ਇਨਵੈਸਟੀਗੇਸ਼ਨ ਕੈਰੀ ਆਨ ਇਨਵੈਸਟੀਗੇਸ਼ਨ ਕੈਰੀ ਆਨ ਆ ਉਹਦੇ ਚ ਕੋਈ ਹੋਵੇ ਜੀ ਐਨੀ ਵਨ ਕਿਉਂਕਿ ਪਹਿਲਾਂ ਵੀ ਸਿੰਪਲ ਪਾਲਿਸੀ ਹੈਗੀ ਐਸਐਸਵੀ ਸਾਹਿਬ ਕਿਉਂਕਿ ਇਹਦੇ ਵਿੱਚ ਕਾਫੀ ਸਾਨੂੰ ਵੀ ਪਿਛਲੇ ਇੱਕ ਹਫਤੇ ਤੋਂ ਨਹੀਂ ਨਹੀਂ ਇਹ ਡਰਗਮਨੀ ਹੈ ਜੀ ਹਲੇ ਉਹ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਮਾਰਕ ਪੈਟਰਨ ਇੱਕ ਤਾਂ ਇੱਕ ਹੀ ਤਰੀਕੇ ਦੀ ਹੋਈ ਹੋਈ ਹੈ ਜੀ ਬੜੋ ਨੋਟ ਤਾਂ ਬੜੋਣਾ ਬੰਦ ਹਾਂਜੀ ਇਹਦੇ ਵਿੱਚ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਉਹਦੇ ਵਿੱਚ ਹਲੇ ਇਨਵੈਸਟੀਗੇਸ਼ਨ ਕੈਰੀ ਹੋਣਾ ਹੈ ਜੀ ਹੋਰ ਵੀ ਆ ਸ਼ਹਿਰ ਦੇ ਵਿੱਚ ਵੀ ਹੋਰ ਹੈਗਾ ਹਲੇ ਹੋਰ ਕਿੱਥੇ ਕਿੱਥੇ ਐਂਗਲ ਤੇ ਜਾਂਦਾ ਆ ਕਿਹੜੇ ਕੌਨ ਉਹਦੀ ਹੈਲਪ ਕਰ ਰਿਆ ਆ ਇਹ ਸਾਰਾ ਨੈਟਵਰਕ ਹੀ ਅਸੀਂ ਲੰਗਾ ਕਰਾਂਗੇ ਕਿ ਇਹ ਕਿਹੜੇ-ਕਿਹੜੇ ਪਾਸੇ ਜਿਹੜਾ ਬੰਦਾ ਕਿਹਦੀ ਹੈਲਪ ਲੈ ਰਿਆ ਸੀ ਕੀ ਕਰ ਰਿਆ ਸੀਗਾ वो सारी इन्वेस्टिगेशन का पार्ट Actuar, है क्योंकि उन्होंने मैं थोड़े नॉलेज लिए दस दिना एन डी ए पी एस एक्ट का कमर्शियल कोंट्री का केस है यह उन्होंने चेर किसी बंद भी ये अरेस्ट नहीं पी छे बंदे फड़े आ जिन्ना चेर साविडेंस नहीं आई देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स ਔਰ WhatsApp ਚੈਨਲ ਬਸ